Trump ਗੱਲ ਕਰ ਰਿਹਾ ਇਲੀਗਲ ਪ੍ਰਵਾਸੀਆਂ ਦੀ, ਉਹਨੇ ਭਾਰਤੀ ਸ਼ਬਦ ਕਿਤੇ ਨਹੀਂ ਵਰਤਿਆ।
ਠੀਕ ਹੈ। ਜੀ।
ਉਹਨੇ ਇਲੀਗਲ ਇਮੀਗ੍ਰੈਂਟਸ ਕਿਹਾ। ਉਹ ਭਾਰਤ ਤੋਂ ਹੋ ਸਕਦੇ, ਉਹ ਮੈਕਸੀਕੋ ਤੋਂ ਹੋ ਸਕਦੇ, ਉਹ ਕੋਲੰਬੀਆ ਤੋਂ ਹੋ ਸਕਦੇ, ਕਿਤੋਂ ਵੀ ਹੋ ਸਕਦੇ ਦੁਨੀਆ 'ਚ।
ਠੀਕ ਹੈ। ਰਾਈਟ। ਹੂੰ।
ਸੋ ਇਹ ਕਹਿੰਦੇ ਨਾ ਵੀ ਚੋਰ ਦੀ ਦਾੜ੍ਹੀ 'ਚ ਤਿਨਕਾ, ਸਾਡਿਆਂ ਨੂੰ ਆਪਣੀ ਚਿੰਤਾ ਪੈ ਗਈ ਹੈ।
ਹਾਂ। ਹਾਂ।
So it is for all illegal immigrants.
ਜੀ।
ਵੀ ਅਠਾਰਾਂ ਹਜ਼ਾਰ ਬੰਦਿਆਂ ਦੀ ਕੋਈ ਲਿਸਟ ਤੁਰੀ ਫਿਰਦੀ ਹੈ ਜੀ, ਇਹੋ ਜਿਹੀ ਕੋਈ ਲਿਸਟ, ਕੋਈ ਡਾਕੂਮੈਂਟ ਅਮਰੀਕਾ ਦੀ ਸਰਕਾਰ ਨੇ ਜਾਰੀ ਨਹੀਂ ਕੀਤਾ ਹਾਲੇ ਤੱਕ।
ਹਾਂ।
ਇੱਕ ਵੀ ਡਾਕੂਮੈਂਟ ਆਫੀਸ਼ੀਅਲ ਨਹੀਂ ਆਇਆ।
ਠੀਕ ਹੈ।
ਹਿੰਦੁਸਤਾਨ ਦੀ ਗੱਲ ਕਰੋ ਤੇ ਇੰਡੀਆ ਨਾਲ ਕੰਪੇਅਰ ਜੇ ਸਾਊਥ ਅਮਰੀਕਨ ਕੰਟਰੀਜ਼ ਨੂੰ ਕਰੋਗੇ ਤਾਂ ਕੁਝ ਵੀ ਨਹੀਂ ਹੈ।
ਹਾਂ।
ਜਿੰਨਾ ਬੰਦਾ ਸਾਊਥ ਅਮਰੀਕਨ ਕੰਟਰੀਜ਼ ਦਾ ਉੱਥੇ ਬੈਠਾ ਹੈ, ਮੈਕਸੀਕੋ ਦਾ, ਕੋਲੰਬੀਆ ਦਾ, ਹੋਰ ਕਿੰਨੇ ਸਾਰੇ ਸਾਊਥ ਅਮਰੀਕਨ ਕੰਟਰੀ, ਬ੍ਰਾਜ਼ੀਲ ਹੈ, ਅਰਜਨਟੀਨਾ ਹੈਗਾ, ਪੇਰੂ ਹੈਗਾ, ਕੋਲੰਬੀਆ ਹੈਗਾ, ਇਹ ਸਾਰਿਆਂ ਦੇ ਨਾ ਜਿੱਦਾਂ ਸਾਡਾ ਵੀ ਇੱਥੋਂ ਇੱਕ ਹੈਗਾ ਰੁਝਾਨ ਅਮਰੀਕਾ ਜਾਣਾ, ਉਹ ਸਾਰੇ ਕੰਟਰੀਜ਼ ਦਾ ਰੁਝਾਨ ਹੈ ਵੀ ਅਸੀਂ ਯੂ ਐਸ ਜਾਣਾ, by hook or by crook.
ਹੂੰ। ਠੀਕ ਹੈ। America ਦੇ ਰਾਸ਼ਟਰਪਤੀ ਬਣਨ ਤੋਂ ਬਾਅਦ ਡੋਨਾਲਡ Trump ਦੇ ਵੱਲੋਂ ਲਏ ਜਾ ਰਹੇ ਕੁਝ ਨਵੇਂ ਫੈਸਲਿਆਂ ਨੇ ਪ੍ਰਵਾਸੀਆਂ ਦੀ ਚਿੰਤਾ ਵਧਾ ਦਿੱਤੀ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਬਹੁਤ ਸਾਰੇ ਵੱਡੀ ਗਿਣਤੀ ਦੇ ਵਿੱਚ ਪ੍ਰਵਾਸੀ ਭਾਰਤੀ ਵੀ ਨੇ ਜਿਨ੍ਹਾਂ ਦੀ ਪਹਿਚਾਣ ਕੀਤੀ ਗਈ ਹੈ, ਜਿਨ੍ਹਾਂ ਨੂੰ ਵਾਪਸ ਭਾਰਤ ਭੇਜਿਆ ਜਾਵੇਗਾ। ਹੁਣ ਸਵਾਲ ਇਹ ਪੈਦਾ ਹੋ ਗਿਆ ਕਿ ਕਿਹੜੇ ਭਾਰਤੀ ਹੋਣਗੇ ਜਿਨ੍ਹਾਂ ਨੂੰ ਵਾਪਸ ਭੇਜਿਆ ਜਾ ਰਿਹਾ, ਕਿੰਨੀ ਗਿਣਤੀ ਇਹਨਾਂ ਦੀ ਹੈਗੀ ਹੈ, ਜਾਂ ਫਿਰ ਡੋਨਾਲਡ Trump ਦਾ ਸ਼ਾਸਨ ਕਾਰਜਕਾਲ ਭਾਰਤੀਆਂ ਦੇ ਲਈ ਕਿਹੋ ਜਿਹਾ ਰਹੇਗਾ। ਇਸ ਸਾਰੇ ਮੁੱਦੇ ਦੇ ਉੱਪਰ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਸੁਕਾਂਤ ਤ੍ਰਿਵੇਦੀ ਜੀ ਮੌਜੂਦ ਹੈਗੇ ਨੇ। ਅਮਰੀਕਾ ਦੀ ਪੋਲਿਟਿਕਸ ਨੂੰ ਔਰ ਇਮੀਗ੍ਰੇਸ਼ਨ ਨੂੰ ਬੜੇ ਬਿਹਤਰ ਤਰੀਕੇ ਦੇ ਨਾਲ ਸਮਝਦੇ ਨੇ ਔਰ ਇਹਨਾਂ ਤੋਂ ਜਾਣਦੇ ਹਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you ਜੀ। ਪਹਿਲੀ ਗੱਲ ਤੁਹਾਨੂੰ ਤੁਹਾਡੀ ਜਿਹੜੀ ਇੰਟਰੋਡਕਸ਼ਨ ਤੁਸੀਂ ਦਿੱਤੀ ਮਨਪ੍ਰੀਤ ਜੀ, ਪ੍ਰਵਾਸੀ ਭਾਰਤੀਆਂ ਨੂੰ ਇੱਥੇ ਡਿਸਟਿੰਗੁਇਸ਼ ਕਰਨਾ ਪਏਗਾ।
ਜੀ।
Trump ਗੱਲ ਕਰ ਰਿਹਾ ਇਲੀਗਲ ਪ੍ਰਵਾਸੀਆਂ ਦੀ, ਉਹਨੇ ਭਾਰਤੀ ਸ਼ਬਦ ਕਿਤੇ ਨਹੀਂ ਵਰਤਿਆ।
ਠੀਕ ਹੈ। ਜੀ।
ਉਹਨੇ ਇਲੀਗਲ ਇਮੀਗ੍ਰੈਂਟਸ ਕਿਹਾ। ਉਹ ਭਾਰਤ ਤੋਂ ਹੋ ਸਕਦੇ, ਉਹ ਮੈਕਸੀਕੋ ਤੋਂ ਹੋ ਸਕਦੇ, ਉਹ ਕੋਲੰਬੀਆ ਤੋਂ ਹੋ ਸਕਦੇ, ਕਿਤੋਂ ਵੀ ਹੋ ਸਕਦੇ ਦੁਨੀਆ 'ਚ।
ਠੀਕ ਹੈ। ਰਾਈਟ। ਹੂੰ।
ਸੋ ਇਹ ਕਹਿੰਦੇ ਨਾ ਵੀ ਚੋਰ ਦੀ ਦਾੜ੍ਹੀ 'ਚ ਤਿਨਕਾ, ਸਾਡਿਆਂ ਨੂੰ ਆਪਣੀ ਚਿੰਤਾ ਪੈ ਗਈ ਹੈ।
ਹਾਂ। ਹਾਂ।
So it is for all illegal immigrants.
ਹਾਂ।
ਕੋਈ ਵੀ ਕੰਟਰੀ, ਸਾਡੇ ਦੇਸ਼ 'ਚ ਵੀ ਇਲੀਗਲ ਬੰਗਲਾਦੇਸ਼ੀ ਆਉਂਦੇ ਆ, ਉਹਨਾਂ ਦੀ ਪੁੱਛ ਪੜਤਾਲ ਕਰਦੀ ਸਾਡੀ ਸਰਕਾਰ।
ਹਾਂ। ਹਾਂ।
ਇਲੀਗਲ ਰੋਹਿੰਗੀਆ ਆਏ ਸੀਗੇ, ਉਹਨਾਂ ਨੂੰ ਵੀ ਵਾਪਸ ਭੇਜਿਆ ਗਿਆ, ਜਿਹੜੇ ਜਿਹੜੇ ਫੜੇ ਗਏ ਉਹਨਾਂ ਨੂੰ ਲੋਕਲ ਲੀਡਰਸ ਨੇ ਸਪੋਰਟ ਦੇ ਕੇ ਰੱਖ ਵੀ ਲਿਆ ਕਈਆਂ ਨੇ, ਬਟ ਸਰਕਾਰ ਦਾ ਫਰਜ਼ ਹੈ ਕੋਈ ਵੀ ਬੰਦਾ ਇਲੀਗਲ ਕੰਟਰੀ 'ਚ ਆ ਰਿਹਾ ਉਹਨੂੰ ਫੜੇ, ਉਹਨੂੰ ਵਾਪਸ ਆਪਣੇ ਕੰਟਰੀ 'ਚ ਭੇਜੇ।
ਹਾਂ। ਹਾਂ।
ਉਹ Trump ਆਪਣੇ ਦੇਸ਼ ਲਈ, ਆਪਣੀ ਸਰਕਾਰ ਲਈ ਵਧੀਆ ਕੰਮ ਕਰਨ ਜਾ ਰਿਹਾ, ਉਹਦਾ ਇਫੈਕਟ ਸਾਡੇ ਲੋਕਾਂ ਤੇ ਕਿੰਨਾ ਪਏਗਾ ਉਹ ਇੱਕ ਡਿਸਕਸ਼ਨ ਕਰਨ ਵਾਲੀ ਗੱਲ ਆ।
ਹਾਂ। ਹੂੰ। ਹਾਂ। ਹੁਣ ਚਿੰਤਾ ਕੌਣ ਕਰਨ? ਪ੍ਰਵਾਸੀ ਤਾਂ ਉਹਦੇ ਵਿੱਚ ਭਾਰਤੀ ਵੀ ਆ ਗਏ, ਹੁਣ ਕਿਹੜੇ ਭਾਰਤੀ ਚਿੰਤਾ ਕਰਨ?
ਇਲੀਗਲ ਪ੍ਰਵਾਸੀ ਜਿਹੜੇ ਮੈਕਸੀਕੋ ਦਾ ਬਾਰਡਰ ਟੱਪ ਕੇ ਗਏ ਨੇ, ਜਿਨ੍ਹਾਂ ਨੇ ਓਵਰਸਟੇ ਕਰ ਲਿਆ ਆਪਣੇ ਵੀਜ਼ਿਆਂ ਨੂੰ, ਟੂਰਿਸਟ ਵੀਜ਼ਾ ਲੱਗਿਆ ਸੀ ਓਵਰਸਟੇ ਕਰ ਲਿਆ, ਉਹ ਸਾਰਿਆਂ ਲਈ ਥੋੜੀ ਚਿੰਤਾ ਜ਼ਰੂਰ ਬਣੀ ਹੋਈ ਹੈ।
ਹਾਂ। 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 ਠੀਕ ਹੈ।
ਪਰ ਜਿੱਥੇ ਇੱਕ ਹੋਰ ਗੱਲ ਤੁਸੀਂ ਡਿਸਕਸ ਕਰ ਰਹੇ ਸੀਗੇ ਮੇਰੇ ਨਾਲ ਇਸ ਤੋਂ ਪਹਿਲਾਂ, ਸ਼ਾਇਦ ਤੁਸੀਂ ਸਵਾਲ ਵੀ ਪੁੱਛਣਾ, ਮੈਂ ਆਪੇ ਉਹਦਾ ਜਵਾਬ ਦੇਣ ਲੱਗਾ ਵੀ ਅਠਾਰਾਂ ਹਜ਼ਾਰ ਬੰਦਿਆਂ ਦੀ ਕੋਈ ਲਿਸਟ ਤੁਰੀ ਫਿਰਦੀ ਹੈ ਜੀ।
ਜੀ। ਹਾਂ।
ਇਹੋ ਜਿਹੀ ਕੋਈ ਲਿਸਟ, ਕੋਈ ਡਾਕੂਮੈਂਟ ਅਮਰੀਕਾ ਦੀ ਸਰਕਾਰ ਨੇ ਜਾਰੀ ਨਹੀਂ ਕੀਤਾ ਹਾਲੇ ਤੱਕ। ਇੱਕ ਵੀ ਡਾਕੂਮੈਂਟ ਆਫੀਸ਼ੀਅਲ ਨਹੀਂ ਆਇਆ।
ਠੀਕ ਹੈ। ਹਾਂ।
ਬਾਕੀ ਡਾਕੂਮੈਂਟਡ ਹਰ ਕੋਈ ਆ ਉੱਥੇ, ਚਾਹੇ ਇਲੀਗਲ ਵੀ ਹੈਗਾ, ਉਹ ਵੀ ਡਾਕੂਮੈਂਟਡ ਆ। ਇੱਕ ਤਰੀਕਾ ਹੈਗਾ, ਜੇ ਕੋਈ ਮੈਕਸੀਕੋ ਰਾਹੀਂ ਵੀ ਦੋ ਨੰਬਰ 'ਚ ਵੀ ਗਿਆ, ਉਹਨੂੰ ਪਹਿਲਾਂ ਉਹ ਕੈਂਪ 'ਚ ਪਾਉਂਦੇ, ਉੱਥੋਂ ਦੀ ਜ਼ਮਾਨਤ ਹੁੰਦੀ ਹੈ, ਉੱਥੋਂ ਦੇ ਡਾਕੂਮੈਂਟੇਸ਼ਨ ਹੁੰਦੇ, ਬੌਂਡ ਭਰਿਆ ਜਾਂਦਾ, ਉਹ ਬੰਦਾ ਅਮਰੀਕਾ ਦੇ ਸਾਰੇ ਕਾਗਜ਼ਾਤ ਵਿੱਚ ਹੈਗਾ।
ਠੀਕ ਹੈ।
ਉਹਦਾ ਉੱਥੇ ਡਰਾਈਵਿੰਗ ਲਾਇਸੈਂਸ ਵੀ ਬਣ ਜਾਂਦਾ, ਉੱਥੇ ਟੈਕਸ ਵੀ ਪੇ ਕਰ ਰਿਹਾ।
ਠੀਕ ਹੈ।
ਹਾਂ, ਉਹ ਐਂਟਰ ਇਲੀਗਲ ਕੀਤਾ ਔਰ ਹਰ ਅੱਠ ਤੋਂ ਦਸ ਸਾਲ ਬਾਅਦ, ਕਈ ਵਾਰੀ ਬਾਰਾਂ ਸਾਲਾਂ ਬਾਅਦ ਅਮਰੀਕਾ ਦੀ ਗਵਰਨਮੈਂਟ ਸਕੀਮ ਕੱਢ ਦਿੰਦੀ ਹੈ ਵੀ ਜਿਹੜੇ ਪ੍ਰਵਾਸੀ ਦਸ ਸਾਲ ਪਹਿਲਾਂ ਆਏ ਸੀਗੇ ਐਂਡ ਉਹ ਸਹੀ ਤਰੀਕੇ ਨਾਲ ਇਸ ਮੁਲਕ 'ਚ ਰਹਿ ਰਹੇ ਨੇ, ਕੋਈ ਕ੍ਰਾਈਮ ਹਿਸਟਰੀ ਨਹੀਂ ਹੈਗੀ ਉਹਨਾਂ ਦੀ, ਉਹਨਾਂ ਸਾਰਿਆਂ ਨੂੰ ਪੱਕਿਆਂ ਕਰ ਦਿੱਤਾ ਜਾਂਦਾ ਹੁੰਦਾ। ਹੋ ਸਕਦਾ ਅੱਜ ਕੋਈ ਸਕੀਮ ਫੇਰ ਆ ਜਾਏ, ਅੱਗੇ ਤੋਂ ਉਹ ਸਖਤੀ ਕਰਨ ਤੇ ਜਿਹੜੇ ਬੈਠੇ ਆ, ਜਿਨ੍ਹਾਂ ਦੀ ਕੋਈ ਕ੍ਰਾਈਮ ਹਿਸਟਰੀ ਨਹੀਂ ਹੈਗੀ, ਜਿਹੜੇ ਟੈਕਸ ਭਰ ਰਹੇ ਨੇ, ਉਹਨਾਂ ਨੂੰ ਪੱਕਿਆਂ ਕਰ ਦਿੱਤਾ ਜਾਵੇ।
ਠੀਕ ਹੈ। ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਇਹਦੇ ਵਿੱਚ ਕੋਈ ਡੋਂਕੀ ਲਾ ਕੇ ਗਿਆ ਹੋਏਗਾ, ਕੋਈ ਮੈਕਸੀਕੋ ਦਾ ਸਾਰੇ।
ਤਕਰੀਬਨ ਉਹੀ ਵਾਲੇ ਆ ਸਾਰੇ।
ਜਿਹੜਾ ਕੈਂਪ ਦੇ ਵਿੱਚ ਰਹਿ ਗਿਆ, ਉਸ ਤੋਂ ਬਾਅਦ ਜਦੋਂ ਉਹਨੂੰ ਬਾਹਰ ਕੱਢ ਦਿੱਤਾ ਗਿਆ, ਉਹ ਫਿਰ ਗੈਰ ਕਾਨੂੰਨੀ ਹੋਇਆ ਕਿ ਜਾਂ ਫਿਰ ਉਹਨਾਂ ਦੇ ਰੂਲ ਦੇ ਵਿੱਚ ਆ ਗਿਆ?
ਉਹ ਐਂਟਰੀ ਉਹਦੀ ਗੈਰ ਕਾਨੂੰਨੀ ਹੈ, ਬਟ ਉਹਦਾ ਕੇਸ ਚੱਲ ਪਿਆ।
ਠੀਕ ਹੈ।
ਉਹਦੇ ਡਾਕੂਮੈਂਟਸ ਹੋ ਗਏ, ਉਹ ਕੋ ਕੰਮ ਕਰਨ ਦੇ ਰਾਈਟ ਆ ਗਏ, ਉਹਦੇ ਕੋਲ ਉੱਥੇ ਲਾਇਸੈਂਸ ਬਣ ਗਿਆ, ਉਹ ਗੱਡੀ ਚਲਾ ਸਕਦਾ, ਆਪਣੀ ਆਨ ਜਾਣ ਕਰ ਸਕਦਾ, ਬੈਂਕ ਅਕਾਊਂਟ ਹੈਗਾ। ਹਾਂ, ਇੰਡੀਆ ਵਾਪਸ ਆਇਆ ਤਾਂ ਵਾਪਸ ਨਹੀਂ ਜਾਣ ਦੇਣਾ ਉਹਨਾਂ ਨੇ।
ਅੱਛਾ, ਠੀਕ ਹੈ।
ਉੱਥੇ ਰਹੀ ਜਾ ਰਿਹਾ, ਉਹਨਾਂ ਦੀ ਨਿਗਾਹ 'ਚ ਰਹਿ ਰਿਹਾ।
ਇਹ ਫਿਰ ਗੈਰ ਕਾਨੂੰਨੀ ਉੱਥੇ ਰਹਿ ਰਿਹਾ ਉਹਨਾਂ ਦੀ ਨਿਗਾਹ 'ਚ ਕਿ ਜਾਂ ਫਿਰ ਕਾਨੂੰਨਨ ਹੋ ਗਿਆ ਉਹ?
ਦੋ ਗੱਲਾਂ ਮਨਪ੍ਰੀਤ ਜੀ, ਉਹਦੀ ਐਂਟਰੀ ਗੈਰ ਕਾਨੂੰਨੀ ਹੈ, ਜਦੋਂ ਦਾ ਕੇਸ ਦਾ ਨਿਪਟਾਰਾ ਹੋਏਗਾ ਉਦੋਂ ਉਹਨੂੰ ਵਾਪਸ ਭੇਜ ਸਕਦੇ ਹੋ।
ਠੀਕ ਹੈ। ਠੀਕ ਹੈ। ਇਹ ਫਿਰ
ਐਵਰੀਬਾਡੀ is documented.
ਠੀਕ ਹੈ।
ਹਰ ਕਿਸੇ ਹਰ ਕਿਸੇ ਦਾ ਉਹਨਾਂ ਨੂੰ ਪਤਾ ਵੀ ਆਹ ਬੰਦਾ ਇੱਥੇ ਬੈਠਾ।
ਠੀਕ ਹੈ।
ਜੇ ਕੋਈ ਕ੍ਰਾਈਮ ਕਰਦਾ, ਉਹਦਾ ਪਤਾ ਲੱਗ ਜਾਂਦਾ ਇਸ ਤਰੀਕ ਨੂੰ ਐਂਟਰ ਕੀਤਾ ਸੀ ਇਸ ਕੈਂਪ ਦੇ ਰਾਹੀਂ, ਇਹਦਾ ਆਹ ਡਾਕੂਮੈਂਟ ਨੰਬਰ ਆ।
ਠੀਕ ਹੈ। ਇਹ ਫਿਰ ਜਿਹੜਾ ਰੋਲਾ ਪੈ ਰਿਹਾ ਕਿ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਭੇਜਿਆ ਜਾਏਗਾ, ਉਹਦੇ 'ਚ ਇਹ ਆਉਂਦੇ ਨੇ?
ਬਿਲਕੁਲ ਆਉਂਦੇ ਜੀ ਹੈ, ਕਿਉਂਕਿ ਉਹਨਾਂ ਦੀ ਐਂਟਰੀ ਗੈਰ ਕਾਨੂੰਨੀ ਹੈ।
ਠੀਕ ਹੈ। ਇਹ ਤਾਂ ਫਿਰ ਬਹੁਤ ਵੱਡੀ ਗਿਣਤੀ 'ਚ ਨੰਬਰ ਹੋਏਗਾ ਜੀ।
ਹਿੰਦੁਸਤਾਨ ਦੀ ਗੱਲ ਕਰੋ ਤੇ ਇੰਡੀਆ ਨਾਲ ਕੰਪੇਅਰ ਜੇ ਸਾਊਥ ਅਮਰੀਕਨ ਕੰਟਰੀਜ਼ ਨੂੰ ਕਰੋਗੇ ਤੇ ਕੁਝ ਵੀ ਨਹੀਂ ਹੈ। ਜਿੰਨਾ ਬੰਦਾ ਸਾਊਥ ਅਮਰੀਕਨ ਕੰਟਰੀਜ਼ ਦਾ ਉੱਥੇ ਬੈਠਾ ਹੈ, ਮੈਕਸੀਕੋ ਦਾ, ਕੋਲੰਬੀਆ ਦਾ, ਹੋਰ ਕਿੰਨੇ ਸਾਰੇ ਸਾਊਥ ਅਮਰੀਕਨ ਕੰਟਰੀ, ਬ੍ਰਾਜ਼ੀਲ ਹੈ, ਅਰਜਨਟੀਨਾ ਹੈਗਾ, ਪੇਰੂ ਹੈਗਾ, ਕੋਲੰਬੀਆ ਹੈਗਾ, ਇਹ ਸਾਰਿਆਂ ਦੇ ਨਾ ਜਿੱਦਾਂ ਸਾਡਾ ਵੀ ਇੱਥੋਂ ਇੱਕ ਹੈਗਾ ਰੁਝਾਨ ਅਮਰੀਕਾ ਜਾਣਾ, ਉਹ ਸਾਰੇ ਕੰਟਰੀਜ਼ ਦਾ ਰੁਝਾਨ ਹੈ ਵੀ ਅਸੀਂ ਯੂ ਐਸ ਜਾਣਾ, ਬਾਈ ਹੁੱਕ ਔਰ ਬਾਈ ਕਰੁਕ। ਔਰ ਉਹਨਾਂ ਦੇ ਲੋਕੀ ਬਹੁਤ ਸਾਰੇ ਕ੍ਰਿਮੀਨਲ ਐਕਟੀਵਿਟੀਜ਼ ਨਾਲ ਲਿਪਤ ਹੈਗੇ ਆ। ਬਹੁਤ ਵੱਡੇ ਪੱਧਰ ਤੇ ਜਿਹੜਾ ਮਾਫੀਆ ਕੰਮ ਕਰਦਾ ਹੈਗਾ, ਡਰੱਗਸ ਦਾ ਮਾਫੀਆ ਕੰਮ ਕਰਦਾ, ਹਿਊਮਨ ਸਮਗਲਿੰਗ ਦਾ ਮਾਫੀਆ ਕੰਮ ਕਰਦਾ, ਉਹ ਇਹਨਾਂ ਕੰਟਰੀਜ਼ ਦੇ ਲੋਕਾਂ ਦਾ ਹੀ ਆ।
ਠੀਕ ਹੈ।
ਸਾਡੇ ਬੰਦਿਆਂ ਦੀ ਗਿਣਤੀ ਤੇ ਜਦੋਂ ਆਪਾਂ ਟੋਟਲ ਨੂੰ ਕੰਪੇਅਰ ਕਰਦੇ, ਕੁਝ ਵੀ ਨਹੀਂ ਹੈ ਇਹਨਾਂ ਦੇ ਮੁਕਾਬਲੇ।
ਠੀਕ ਹੈ। ਇਹ ਫਿਰ ਹੋਣੇਗਾ ਜੀ ਇਹ ਫੈਸਲਾ, ਫਿਰ ਮੋਹਰ ਲੱਗੇਗੀ ਇਹਦੇ ਤੇ, ਫਿਰ ਇਹ ਆਉਣਾ ਪਏਗਾ ਵਾਪਸ ਇਹਨਾਂ ਨੂੰ?
ਦੇਖੋ, ਜੇ ਸਰਕਾਰ ਕਹੇਗੀ, ਅਮਰੀਕਾ ਸਰਕਾਰ ਕਹੇਗੀ ਜੀ ਹਾਂਜੀ ਅਸੀਂ ਤੁਹਾਨੂੰ ਵਾਪਸ ਭੇਜਣਾ, ਤੇ ਕਿਉਂ ਆਣਾ ਹੀ ਪਏਗਾ।
ਹਾਂ।
ਹੁਣ ਇੱਕ ਗੱਲ ਲੰਬੀ ਜਿਹੜੀ ਸੋਚਣ ਵਾਲੀ ਹੈ, ਇਹ ਲੋਕ ਸੱਠ ਸੱਠ ਸੱਤਰ ਲੱਖ ਰੁਪਏ ਖਰਚ ਕੇ ਗਏ।
ਬਿਲਕੁਲ।
ਜੋ ਅੱਜ ਕੱਲ ਚੱਲ ਰਿਹਾ ਹੈਗਾ ਵੀ ਹਾਂ ਕਿਸੇ ਤਰੀਕੇ ਵੀ ਅਮਰੀਕਾ ਪਹੁੰਚਾ ਦਿਓ, ਸੱਠ ਸੱਠ ਸੱਤਰ ਸੱਤਰ ਲੱਖ ਰੁਪਏ ਖਰਚ ਕੇ, ਆਪਣੀ ਜਾਨ ਨੂੰ ਖਤਰੇ 'ਚ ਪਾ ਕੇ, ਆਪਣੇ ਜ਼ਮੀਨਾਂ ਵੇਚ ਕੇ, ਦਸ ਦਸ ਸਾਲ ਇਹ ਲੋਕੀ ਰਹਿੰਦੇ ਨੇ ਉੱਥੇ, ਜਦ ਤੱਕ ਇਹਨਾਂ ਦੇ ਡਾਕੂਮੈਂਟਸ ਪੱਕੇ ਨਹੀਂ ਹੋ ਜਾਂਦੇ, ਗ੍ਰੀਨ ਕਾਰਡ ਨਹੀਂ ਬਣ ਜਾਂਦਾ, ਆਪਣੇ ਮੁਲਕ ਵੀ ਨਹੀਂ ਆ ਸਕਦੇ, ਨਾ ਇਹਨਾਂ ਦੇ ਰਿਸ਼ਤੇਦਾਰ ਇੱਥੋਂ ਉਹਨਾਂ ਨੂੰ ਜਾ ਕੇ ਮਿਲ ਸਕਦੇ ਆ।
ਹਾਂ।
ਸੋ ਕਿਤੇ ਨਾ ਕਿਤੇ ਸਾਡੀ ਸਰਕਾਰ ਨੂੰ ਵੀ ਸਮਝਣਾ ਪੈਣਾ ਵੀ ਇਹ ਕੀ ਕਾਰਨ ਸੀਗੇ ਜਿਹੜੇ ਲੋਕ ਗਏ, ਕੀ ਇਹਨਾਂ ਨੂੰ ਇੱਥੇ ਤੰਗੀ ਸੀ, ਕਿਆ EMPLOYMENT ਦੀ ਕਮੀ ਸੀਗੀ, ਕਿਆ ਬਿਜ਼ਨਸ ਓਪਰਚੁਨਿਟੀਜ਼ ਦੀ ਕਮੀ ਸੀਗੀ।
ਹਾਂ।
ਖੈਰ, ਇਹ ਤੇ ਸਾਡੀ ਸਰਕਾਰ ਦਾ ਮਸਲਾ, ਚੱਲਦਾ ਹੀ ਰਹਿਣਾ, ਹਿੰਦੁਸਤਾਨ 'ਚ ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ, ਪਰ ਆਪਣੀ ਜਾਨ ਨੂੰ ਖਤਰੇ 'ਚ ਪਾ ਕੇ ਔਰ ਸੱਠ ਸੱਤਰ ਲੱਖ ਰੁਪਏ ਲਗਾ ਕੇ ਗਏ ਹੋਏ ਆ।
ਹਾਂ।
ਸੋ ਉਹਨਾਂ ਦੇ ਦਿਲ ਤੇ ਕੀ ਬੀਤਦੀ ਹੋਏਗੀ, ਇਹ ਸਾਨੂੰ ਜ਼ਰੂਰ ਪਤਾ ਹੈਗਾ, ਵੀ ਸੋਚ ਵੀ ਨਹੀਂ ਸਕਦੇ ਅਸੀਂ ਵੈਸੇ ਤੇ ਵੀ ਕੀ ਬੀਤਦੀ ਹੋਏਗੀ ਉਹਨਾਂ ਦੇ ਦਿਲ ਤੇ, ਵੀ ਇੰਨੀ ਇਨਵੈਸਟਮੈਂਟ ਲਗਾਈ ਹੋਈ ਹੈ, ਹਾਲੇ ਪੈਸੇ ਵੀ ਨਹੀਂ ਪੂਰੇ ਹੋਏ ਤੇ ਵਾਪਸ ਜਾਣਾ ਪੈਣਾ। ਸੋ ਡੈਫੀਨਿਟਲੀ ਉਹਨਾਂ ਲਈ ਬਹੁਤ ਸਟ੍ਰੈਸਫੁਲ ਟਾਈਮ ਚੱਲ ਰਿਹਾ ਹੈਗਾ, ਪਰ ਇਮੀਡੀਏਟਲੀ ਇਹਦੇ ਉੱਤੇ ਜੇ ਕੋਈ ਅੱਜ ਹੀ ਉਹਨਾਂ ਨੂੰ ਚੱਕ ਕੇ ਭੇਜ ਦੇਣਾ, ਇਦਾਂ ਦਾ ਕੁਝ ਨਹੀਂ ਹੈਗਾ।
ਠੀਕ ਹੈ।
ਉਹ ਸਾਰਿਆਂ ਨੂੰ ਲੱਭਣਾ, ਆਇਡੈਂਟੀਫਾਈ ਕਰਨਾ ਵੀ ਕੌਣ ਕਿੱਥੇ ਬੈਠਾ। ਹਾਂ, ਜਿੱਦਾਂ ਮਤਲਬ ਹਰ ਕੋਈ ਡਾਕੂਮੈਂਟਡ ਹੈ, ਪਰ ਕਿਸੇ ਦਾ ਕੋਈ ਐਡਰੈਸ ਚੇਂਜ ਹੋਇਆ, ਨਾਲੇ ਲੋਕੀ ਫਿਰ ਭੱਜ ਵੀ ਜਾਂਦੇ ਡਰਦੇ ਮਾਰੇ ਵੀ ਅਸੀਂ ਗਾਇਬ ਹੋ ਜਾਈਏ।
ਹਾਂ।
ਸੋ ਸਾਰੀਆਂ ਚੀਜ਼ਾਂ ਦੇਖਦੇ ਹੋਏ ਕੁਛ ਨਾ ਕੁਛ ਇਹਦਾ ਹੱਲ ਵੀ ਜ਼ਰੂਰ ਨਿਕਲੇਗਾ।